السلام علیکم دوستو، کی حال چال؟ امید کرنے آں ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ۔ ਜ਼ਿਕਰੀਆ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਵਿਸਾਖੀ ਦਾ ਮੌਕਾ ਹੈ ਤੇ ਇਸ ਮੌਕੇ ਤੇ ਆਪਾਂ Bhai sarbjitsingh Ludhiana ਵਾਲੇ ਦੀ ਇੱਕ ਵੀਡੀਓ ਲੈ ਕੇ ਆਏ ਆਂ ਕਿ ਅਰਦਾਸ ਕਿਵੇਂ ਕਰੀਏ ਤੇ ਕਿਹੜੇ ਟਾਈਮ ਕਰੀਏ ਤੇ ਉਹਦਾ ਫਾਇਦਾ ਹੋਏਗਾ।
ਸਹੀ ਹੋ ਗਿਆ, ਸਹੀ ਹੋ
ਤੇ ਹੁਣ ਆਪਾਂ ਜਲਦੀ ਨਾਲ ਵੀਡੀਓ ਸ਼ੁਰੂ ਕਰਨੇ ਆਂ ਤੇ ਬਾਕੀ ਗੱਲਬਾਤ ਕਰਾਂਗੇ ਵੀਡੀਓ ਦੇ ਐਂਡ ਤੇ।
ਕਿਹੜਾ ਕਾਰਜ ਹੈ ਜਿਹੜਾ ਨਹੀਂ ਹੋ ਸਕਦਾ? ਬਸ ਉਹਦੇ ਵਾਸਤੇ ਸਾਧ ਸੰਗਤ ਅਰਦਾਸ ਵਿੱਚ ਵਿਸ਼ਵਾਸ ਚਾਹੀਦਾ ਹੈ। ਔਰ ਇੱਕ ਚੀਜ਼ ਹੋਰ ਹੈ, ਏਕਤਾ ਤੇ ਇਤਫਾਕ ਚਾਹੀਦਾ ਹੈ। ਜਿਸ ਵਿੱਚ ਇਤਫਾਕ ਨਾ ਹੋਵੇ, ਉਹ ਚੀਜ਼ਾਂ ਖਿੰਡ ਜਾਂਦੀਆਂ ਨੇ। ਅੱਜ ਮਾਫ ਕਰਿਓ, ਸਿੱਖਾਂ ਕੋਲ ਪੈਸੇ ਦੀ ਕਮੀ ਨਹੀਂ ਹੈ, ਨਾ ਸਿੱਖ ਕੌਮ ਕੋਲ ਪ੍ਰਚਾਰ ਦੀ ਕਮੀ ਹੈ। ਪ੍ਰਚਾਰ ਬਹੁਤ ਹੋ ਰਿਹਾ ਹੈ। ਇਸੇ ਵਕਤ ਤੁਸੀਂ ਲਾਈਵ ਕੱਢ ਕੇ ਵੇਖੋ, ਇੱਕ ਨਹੀਂ 25-30 ਚੈਨਲਾਂ ਉੱਤੇ ਲਾਈਵ ਚੱਲ ਰਿਹਾ ਹੋਏਗਾ। ਕੋਈ ਦਿੱਲੀ ਤੋਂ ਲਾਈਵ ਆ ਰਿਹਾ ਹੈ, ਪੰਜਾਬ ਦੇ ਕਈ ਥਾਵਾਂ ਤੋਂ ਲਾਈਵ ਆ ਰਿਹਾ ਹੈ। ਹਰ ਥਾਂ ਤੇ ਸੈਟਰਡੇ ਸੰਡੇ ਸਮਾਗਮ ਹੁੰਦੇ ਨੇ। ਪ੍ਰਚਾਰ ਦੀ ਕੋਈ ਕਮੀ ਨਹੀਂ ਹੈ। ਔਰ ਸਾਧ ਸੰਗਤ, ਨਾ ਸਿੱਖਾਂ ਕੋਲ ਪੈਸੇ ਦੀ ਕਮੀ ਹੈ। ਇਹੋ ਜਿਹੇ ਮੈਂ ਤੁਹਾਨੂੰ ਸਿੱਖ ਮਿਲਾ ਸਕਦਾ, ਜੇ ਉਹ ਆਪਣੀ ਆਈ ਤੇ ਆ ਜਾਣ, ਅੱਧਾ ਇੰਦੌਰ ਖਰੀਦ ਲੈਣ। ਇੰਨਾ ਪੈਸਾ ਇੰਦੌਰ ਵਾਲੇ ਸਿੱਖਾਂ ਕੋਲ ਹੀ ਹੈ ਇਕੱਲਿਆਂ ਕੋਲ। ਜੇ ਉਹ ਖਰੀਦਣ ਤੇ ਆ ਜਾਣ ਨਾ, ਇੰਦੌਰ 'ਚ ਇਦਾਂ ਦੇ ਸਰਦਾਰ ਬੈਠੇ ਨੇ, ਅੱਧਾ ਇੰਦੌਰ ਖਰੀਦ ਲੈਣ ਬੈਠੇ ਬੈਠੇ। ਅਰਬਾਂ ਖਰਬਾਂ ਦੀ ਜਾਇਦਾਦ ਹੈ ਸਿੱਖਾਂ ਕੋਲ। ਨਾ ਪੈਸੇ ਦੀ ਕਮੀ ਹੈ, ਨਾ ਪ੍ਰਚਾਰ ਦੀ ਕਮੀ ਹੈ। ਇੱਕ ਚੀਜ਼ ਦੀ ਕਮੀ ਜ਼ਰੂਰ ਮਹਿਸੂਸ ਹੋ ਰਹੀ ਸਿੱਖੋ, ਅੱਜ ਪਿਆਰ ਦੀ ਕਮੀ ਹੈ। ਸਾਡੇ ਵਿੱਚ ਪਿਆਰ ਤੇ ਇਤਫਾਕ ਨਹੀਂ ਰਿਹਾ। ਕੰਮ ਚੰਗਾ ਹੁੰਦਾ ਹੈ, ਪਰ ਆਪਾਂ ਨੂੰ ਪਸੰਦ ਪਤਾ ਕਿਉਂ ਨਹੀਂ? ਕਿ ਜਿਹੜਾ ਬੰਦਾ ਕਰ ਰਿਹਾ ਉਹ ਮੈਨੂੰ ਪਸੰਦ ਨਹੀਂ ਹੈ। ਕੰਮ ਤਾਂ ਵਧੀਆ ਹੈ, ਪਰ ਅਸੀਂ ਨਹੀਂ ਹੋਣ ਦੇਣਾ। ਕਿਉਂ ਭਾਈ? ਜਿਹੜਾ ਬੰਦਾ ਕਰ ਰਿਹਾ ਉਹ ਨਹੀਂ ਮੈਨੂੰ ਪਸੰਦ। ਸਾਧ ਸੰਗਤ, ਸਾਡੇ ਵਿੱਚ ਇਤਫਾਕ ਘੱਟ ਹੈ, ਸਾਡੇ ਵਿੱਚ ਪਿਆਰ ਦੀ ਕਮੀ ਹੋਈ ਹੈ। ਜਿਸ ਗੁਰੂ ਪਾਤਸ਼ਾਹ ਦਸ਼ਮੇਸ਼ ਪਿਤਾ ਜੀਆਂ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ, ਉਹਨਾਂ ਦੇ 52 ਬਚਨ ਪੜ੍ਹਿਓ। ਉਹ 52 ਬਚਨ ਜਿਹੜੇ ਪਾਤਸ਼ਾਹ ਨੇ ਨੰਦੇੜ ਸਾਹਿਬ ਦੀ ਧਰਤੀ ਤੋਂ ਖਾਲਸੇ ਨੂੰ ਹੁਕਮ ਕੀਤੇ, ਉਹਦੇ ਵਿੱਚ ਇੱਕ ਬਚਨ ਆਏਗਾ, ਸਿੱਖ ਸਿੱਖ ਉੱਤੇ ਵਿਸਾਹ ਕਰੇ। ਬਚਨ ਪੜ੍ਹ ਕੇ ਵੇਖਿਓ, ਸਿੱਖ ਸਿੱਖ ਉੱਤੇ ਵਿਸਾਹ ਕਰੇ। ਵਿਸਾਹ ਦਾ ਅਰਥ ਉਹਨੂੰ ਪੂਰਨ ਵਿਸ਼ਵਾਸ, ਭਰੋਸਾ ਸਿੱਖ ਨੂੰ ਸਿੱਖ ਉੱਤੇ ਹੋਣਾ ਚਾਹੀਦਾ ਹੈ, ਜਿਸ ਚੀਜ਼ ਦੀ ਅੱਜ ਕਮੀ ਮਹਿਸੂਸ ਹੋ ਰਹੀ। ਜਿੰਨੇ ਝਗੜੇ ਸਿੱਖਾਂ ਦੇ ਕਲੇਸ਼ ਬੁੱਕ ਤੇ ਪਏ ਨੇ, ਅੱਜ ਇਹਨੂੰ ਫੇਸਬੁੱਕ ਕਹਿੰਦੇ ਨੇ, ਉਨੇ ਝਗੜੇ ਹੋਰ ਕਿਤੇ ਨਹੀਂ ਹੋ ਰਹੇ। ਸਾਧ ਸੰਗਤ, ਉਹਦੇ ਵਾਸਤੇ ਹੁਣ ਆਪਾਂ ਨੂੰ ਗੁਰੂ ਦੀ ਮੱਤ ਸਿੱਖਣ ਦੀ ਲੋੜ ਹੈ। ਗੁਰਮਤਿ ਸਮਾਗਮ ਕਿਉਂ ਕਰਾਏ ਜਾਂਦੇ ਨੇ? ਗੁਰੂ ਦੀ ਮੱਤ ਸਿੱਖਣੀ ਹੈ।
ਗੁਰੂ ਦੀ ਮੱਤ ਕੀ ਹੈ? ਮੈਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਇੱਕ ਸਵਈਏ ਦੀ ਇੱਕ ਪੰਕਤੀ ਨੂੰ ਆਧਾਰ ਬਣਾ ਕੇ ਥੋੜ੍ਹੇ ਕੁ ਮਿੰਟ katha ਕਰਨੀ ਹੈ, ਤੁਸੀਂ ਧਿਆਨ ਨਾਲ ਸੁਣਿਓ। ਇੱਕ ਵਾਰ ਜਿੰਨੀ ਸੰਗਤ ਬੈਠੀ ਹੈ, ਸਾਰੇ ਗਿਲੇ ਸ਼ਿਕਵੇ ਅੰਦਰੋਂ ਦੂਰ ਕਰਕੇ ਤੇ ਸਾਡਾ ਵੀ ਗਿਲਾ ਸ਼ਿਕਵਾ ਦੂਰ ਹੋ ਜਾਏ ਕਿ ਭਾਈ ਤੁਸੀਂ ਗੱਜ ਕੇ ਫਤਿਹ ਬੁਲਾ ਲੈਂਦੇ ਹੋ, ਗੱਜ ਕੇ ਫਤਿਹ ਬੁਲਾਓ, ਹਾਜ਼ਰੀ ਲਾਓ, ਦੋਵੇਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸਤਿਗੁਰ ਨੇ ਬੜੀ ਨਜ਼ਰ ਕਿਰਪਾ ਕੀਤੀ। ਅੱਛਾ ਚਲੋ, ਫਤਿਹ ਹੀ ਆਪਾਂ ਗੱਜ ਕੇ ਬੁਲਾਈ, ਵਾਰ-ਵਾਰ ਫਤਿਹ ਵਾਸਤੇ ਪਤਾ ਕਿਉਂ ਪ੍ਰੇਰਿਆ ਜਾਂਦਾ? ਦਸਵੇਂ ਪਾਤਸ਼ਾਹ ਨੇ ਜਿਹੜੀ ਸਾਨੂੰ ਵਾਹਿਗੁਰੂ ਜੀ ਕੀ ਫਤਿਹ ਦਿੱਤੀ ਹੈ ਨਾ, ਇਹਦੇ ਵਿੱਚ ਵੀ ਬਹੁਤ ਵੱਡੀ ਬਖਸ਼ਿਸ਼ ਹੈ। ਥੋੜ੍ਹੇ ਦਿਨ ਪਹਿਲਾਂ ਇਹ ਬੇਨਤੀ ਮੈਂ ਪਟਨਾ ਸਾਹਿਬ ਤੋਂ ਵੀ ਕਹੀ, ਫਤਿਹ ਵਿੱਚ ਸਿਮਰਨ ਵੀ ਹੈ ਜਿਹੜੀ ਆਪਾਂ ਬੁਲਾਈ ਹੈ, ਔਰ ਵਾਹਿਗੁਰੂ ਜੀ ਕੀ ਫਤਿਹ ਵਿੱਚ ਸਮਰਪਣ ਵੀ ਹੈ। ਗੁਰਮਤਿ ਵਿੱਚ ਦੋ ਚੀਜ਼ਾਂ ਪ੍ਰਵਾਨ ਨੇ, ਸਿਮਰਨ ਉਹਦਾ ਪ੍ਰਵਾਨ ਹੈ ਜਿਹੜਾ ਸਮਰਪਣ ਕਰਦਾ ਹੈ, ਸੇਵਾ ਉਹਦੀ ਪ੍ਰਵਾਨ ਹੈ ਜਿਹੜਾ ਸਮਰਪਣ ਕਰੇ। ਜਿਹੜਾ ਸੇਵਾ ਕਰਕੇ ਮਾਣ ਕਰੇ ਕਿ ਮੈਂ ਕੀਤੀ ਹੈ, ਉਹਦੀ ਸੇਵਾ ਨਹੀਂ ਪ੍ਰਵਾਨ। ਜਿਹੜਾ ਨਾਮ ਜਪ ਕੇ ਕਹੇ ਮੈਂ ਜਪਦਾ, ਉਹਦਾ ਨਹੀਂ ਪ੍ਰਵਾਨ। ਰੱਬ ਦੀ ਨਜ਼ਰ ਵਿੱਚ, ਗੁਰਮਤਿ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਸੇਵਾ ਤੇ ਸਿਮਰਨ ਉਹਦਾ ਪ੍ਰਵਾਨ ਹੈ ਜਿਹਨੂੰ ਸਮਰਪਣ ਕਰਨਾ ਆ ਜਾਏ। ਇੱਕ ਛੋਟੀ ਜਿਹੀ ਉਦਾਹਰਨ ਮੈਂ ਸਿਮਰਨ ਵੱਲ ਦੇ ਪਾਸੇ ਕਵਾਂਗਾ। ਭਾਈ ਗੁਰਦਾਸ ਸਾਹਿਬ ਜੀ ਦੀ ਇੱਕ ਪੌੜੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦੋ ਭਗਤਾਂ ਦੇ ਨਾਮ ਨੇ, ਇੱਕ ਭਗਤ ਨਾਮਦੇਵ ਸਾਹਿਬ, ਇੱਕ ਭਗਤ ਤਰਲੋਚਨ ਜੀ। ਦੋਵੇਂ ਮਹਾਰਾਸ਼ਟਰ ਦੇ ਹੋਏ ਨੇ। ਦੋਵੇਂ ਭਗਤ ਇੱਕੋ ਜਨਮ ਭੂਮੀ, ਇੱਕੋ ਪਿੰਡ ਦੇ ਨੇ। ਔਰ ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ, ਇਕੱਠੇ ਬਹਿ ਕੇ ਭਗਤੀ ਕਰਦੇ ਨੇ, ਰੱਬ ਦੀਆਂ ਬਾਤਾਂ ਕਰਦੇ। ਤੇ ਨਾਮਦੇਵ ਸਾਹਿਬ ਨੇ ਕਈ ਵਾਰ ਕਹਿਣਾ, ਤਰਲੋਚਨ, ਅੱਜ ਮੈਨੂੰ ਰੱਬ ਦੇ ਦਰਸ਼ਨ ਹੋਏ, ਅੱਜ ਰੱਬ ਨੇ ਮੈਨੂੰ ਆਹ ਗੱਲ ਕਹੀ, ਅੱਜ ਰੱਬ ਦੇ ਇੰਨਾ ਚਿਰ ਮੈਨੂੰ ਦੀਦਾਰ ਹੁੰਦੇ ਰਹੇ, ਅੱਜ ਰੱਬ ਨਾਲ ਮੇਰੀ ਇੰਨੀ ਚਿਰ ਸੁਰਤ ਜੁੜੀ, ਸਿੱਧੇ ਪਰਤੱਖ ਦੀਦਾਰ ਹੋਏ। ਇੱਕ ਦਿਨ ਤਰਲੋਚਨ ਨੇ ਸ਼ੰਕਾ ਕਰਕੇ ਕਿਹਾ, ਨਾਮਦੇਵ, ਤੂੰ ਝੂਠ ਬੋਲਦਾ। ਕਹਿੰਦਾ, ਕਿਉਂ? ਕਹਿਣ ਲੱਗਾ, ਜਿੰਨੀ ਦੇਰ ਮੈਂ ਤੇਰੀ ਦੁਕਾਨ ਤੇ ਬਹਿਨਾ, ਜਿੱਥੇ ਤੂੰ ਕੱਪੜੇ ਸਿਉਂਦਾ, ਹੱਥਾਂ ਪੈਰਾਂ ਨਾਲ ਕੰਮ ਕਰੀ ਜਾ ਰਿਹਾ ਤੂੰ, ਮੇਰੇ ਨਾਲੋਂ ਵੱਧ ਤੇਰੀ ਭਗਤੀ ਨਹੀਂ। ਜਿੰਨੇ ਵਜੇ ਤੂੰ ਅੰਮ੍ਰਿਤ ਵੇਲੇ ਉੱਠਦਾ, ਮੈਂ ਵੀ ਉੱਠਦਾ। ਜਿਹੜੀ ਭਗਤੀ ਤੂੰ ਕਰਦਾ, ਮੈਂ ਵੀ ਕਰਦਾ। ਜੇ ਤੈਨੂੰ ਦਰਸ਼ਨ ਹੋਏ, ਮੈਨੂੰ ਕਿਉਂ ਨਹੀਂ ਹੋਏ? ਇਹਦਾ ਮਤਲਬ ਤੂੰ ਝੂਠ ਬੋਲਦਾ।
ਮੈਂ ਵੀ ਤਾਂ ਭਗਤੀ ਕਰਨਾ, ਮੈਂ ਵੀ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਨਾਲੇ ਤੇਰੇ ਨਾਲੋਂ ਮੇਰੀ ਜਾਤ ਵੀ ਉੱਚੀ ਹੈ। ਅੰਮ੍ਰਿਤ ਵੇਲੇ ਮੈਂ ਵੀ ਉੱਠ ਕੇ ਭਗਤੀ ਕਰਦਾ, ਮੈਨੂੰ ਦਰਸ਼ਨ ਨਹੀਂ ਹੋਏ। ਮੈਨੂੰ ਤੇਰੇ ਤੇ ਸ਼ੱਕ ਹੈ ਕਿ ਤੈਨੂੰ ਦਰਸ਼ਨ ਨਹੀਂ ਹੋਏ। ਔਰ ਸਾਧ ਸੰਗਤ, ਇਹਦਾ ਇੱਕ ਜ਼ਿਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਵੀ ਆਇਆ। ਤਰਲੋਚਨ ਜੀ ਨੇ ਕਿਹਾ, ਨਾਮਾ ਮਾਇਆ ਮੋਹਿਆ ਕਹੈ ਤਿਰਲੋਚਨ ਮੀਤ, ਕਾਹੇ ਛਿਪੋ ਛਾਇ ਲੈ ਰਾਮ ਨ ਲਾਵੋ ਚੀਤ। ਛਾਇ ਲੈ ਦਾ ਅਰਥ ਹੁੰਦਾ ਜਿਹੜੇ ਕੱਪੜਾ ਸਿਉਂਦੇ ਨੇ, ਉਹ ਕਈ ਵਾਰ ਉਹਨੂੰ ਪਾਹ ਚਾੜ੍ਹਦੇ, ਰੰਗ ਦਿੰਦੇ। ਕਹਿੰਦੇ ਸਾਰਾ ਦਿਨ ਤਾਂ ਕੱਪੜਾ ਰੰਗਦਾ ਰਹਿਨਾ, ਸਿਉਂਦਾ ਰਹਿਨਾ, ਕਦੋਂ ਰੱਬ ਨਾਲ ਸੁਰਤ ਜੁੜਦੀ ਤੇਰੀ? ਮੋਹਰਿਓਂ ਜਵਾਬ ਸੁਣਿਓ। ਕਹਿੰਦੇ, ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਫਿਰ ਤਰਲੋਚਨ ਨੇ ਕਿਹਾ, ਅੱਛਾ, ਹੱਥਾਂ ਪੈਰਾਂ ਕੰਮ ਕੀਤਿਆਂ ਚਿੱਤ ਨਿਰੰਜਨ ਨਾਲ ਜੋੜਿਆ ਜਾ ਸਕਦਾ ਹੈ? ਚੱਲ ਠੀਕ ਹੈ ਨਾਮਦੇਵ, ਜੇ ਤੇਰਾ ਚਿੱਤ ਜੁੜਿਆ, ਤੈਨੂੰ ਦਰਸ਼ਨ ਹੋਏ, ਮੇਰੀ ਵੀ ਸਿਫਾਰਸ਼ ਕਰ ਦੇ, ਰੱਬ ਦਾ ਕੀ ਜਾਂਦਾ ਹੈ, ਮਾੜਾ ਜਿਹਾ ਮੈਨੂੰ ਵੀ ਦਰਸ਼ਨ ਦੇ ਦੇਵੇ। ਰੱਬ ਦਾ ਕੀ ਜਾਂਦਾ ਹੈ, ਮਾੜੀ ਜਿਹੀ ਮੈਨੂੰ ਵੀ ਝਲਕ ਦੇ ਦੇ, ਮੇਰੀ ਵੀ ਸਿਫਾਰਸ਼ ਕਰ। ਤੇ ਨਾਮਦੇਵ ਸਾਹਿਬ ਨੇ ਕਿਹਾ, ਹਾਂ, ਤੇਰੀ ਸਿਫਾਰਸ਼ ਕਰਾਂਗਾ। ਇਹਦਾ ਮਤਲਬ ਰੱਬ ਦੇ ਅੱਗੇ ਸਿਫਾਰਸ਼, ਅਰਦਾਸ, ਬੇਨਤੀ ਚੱਲਦੀ ਹੈ। ਨਾਮਦੇਵ ਸਾਹਿਬ ਨੇ ਫਿਰ ਰੱਬ ਅੱਗੇ ਸਿਫਾਰਸ਼ ਕੀਤੀ। ਕਹਿੰਦੇ ਜੀ, ਮੇਰਾ ਇੱਕ ਦੋਸਤ ਹੈ ਤਰਲੋਚਨ, ਬੜਾ ਚੰਗਾ ਮਿੱਤਰ ਹੈ, ਰੋਜ਼ ਭਗਤੀ ਕਰਦਾ ਹੈ, ਰੋਜ਼ ਮੇਰੇ ਕੋਲ ਆ ਕੇ ਬਹਿੰਦਾ ਹੈ। ਉਹਨੂੰ ਸ਼ੰਕਾ ਹੋ ਗਿਆ ਹੈ ਕਿ ਕੋਈ ਰੱਬ ਦੇ ਦਰਸ਼ਨ ਨਹੀਂ ਹੋਏ ਨਾਮਦੇਵ ਤੈਨੂੰ। ਮਹਾਰਾਜ, ਉਹਨੂੰ ਵੀ ਮਾੜੀ ਜਿਹੀ ਝਲਕ ਦਰਸ਼ਨ ਦੇ ਦਿਓ, ਕਿਤੇ ਸ਼ੰਕਾ ਕਰਕੇ ਟੁੱਟ ਨਾ ਜਾਏ, ਕਿਉਂਕਿ ਜਿੱਥੇ ਸ਼ੰਕਾ ਪੈਦਾ ਹੋ ਜਾਏ, ਉੱਥੇ ਦਿਲ ਵਿੱਚ ਮੈਲ ਪੈਦਾ ਹੋ ਜਾਂਦੀ ਹੈ, ਇੱਕ ਦੂਜੇ ਦੇ ਪ੍ਰਤੀ ਵੈਰ ਪੈਦਾ ਹੋ ਜਾਂਦਾ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਕਹਿੰਦੇ ਜਦੋਂ ਨਾਮਦੇਵ ਨੇ ਰੱਬ ਨੂੰ ਕਿਹਾ ਨਾ ਕਿ ਜੀ ਮੇਰੀ ਸਿਫਾਰਸ਼ ਹੈ, ਮੇਰੀ ਬੇਨਤੀ ਹੈ, ਤਰਲੋਚਨ ਨੂੰ ਦਰਸ਼ਨ ਦਿਓ। ਹੁਣ ਸੁਣਿਓ, ਭਗਤੀ ਕਰਕੇ ਜੇ ਕੋਈ ਸਮਰਪਣ ਨਾ ਕਰੇ, ਭਗਤੀ ਪ੍ਰਵਾਨ ਨਹੀਂ ਹੈ। ਪੌੜੀ ਮੈਂ ਤੁਹਾਨੂੰ ਸੁਣਾ ਦਾਂ, ਅਰਥ ਸਿੱਧੇ ਨੇ। ਕਹਿੰਦੇ, ਦਰਸ਼ਨ ਦੇਖਣ ਨਾਮਦੇਉ, ਭਲਕੇ ਉਠ ਤ੍ਰਿਲੋਚਨ ਆਵੇ, ਭਗਤ ਕਰਨ ਮਿਲ ਦੋਊ ਜਣੇ, ਨਾਮਦੇਉ ਹਰ ਚਲਤ ਸੁਣਾਵੇ। ਤੇ ਹੁਣ ਤਰਲੋਚਨ ਕੀ ਕਹਿੰਦਾ? ਮੇਰੀ ਭੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੈ। ਕਹਿੰਦੇ ਕੋਈ ਨਹੀਂ, ਤੇਰੀ ਬੇਨਤੀ ਕਰਾਂਗੇ। ਜਦੋਂ ਕੀਤੀ ਨਾਮਦੇਵ ਜੀ ਨੇ ਸਿਫਾਰਿਸ਼, ਭਾਵ ਬੇਨਤੀ, ਹੱਥ ਜੋੜ ਕੇ ਬੇਨਤੀ ਕੀਤੀ। ਕਹਿੰਦੇ ਜੀ ਮੇਰਾ ਇੱਕ ਮਿੱਤਰ ਹੈ ਤਰਲੋਚਨ, ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਉਹਨੂੰ ਸ਼ੰਕਾ ਹੋ ਗਿਆ ਹੈ, ਮਹਾਰਾਜ ਮਾੜੀ ਜਿਹੀ ਝਲਕ ਦੇ ਦਿਓ, ਉਹਨੂੰ ਵੀ ਦਰਸ਼ਨ ਦੇ ਦਿਓ। ਰੱਬ ਨੂੰ ਕਿਹਾ। ਰੱਬ ਨੇ ਮੋਹਰਿਓਂ ਜਵਾਬ ਦਿੱਤਾ। ਕਹਿੰਦੇ ਹੱਸ ਕੇ ਠਾਕੁਰ ਬੋਲਿਆ, ਰੱਬ ਹੱਸ ਕੇ ਬੋਲਿਆ ਮੋਹਰਿਓਂ। ਇੱਕ ਚੀਜ਼ ਯਾਦ ਰੱਖਿਓ, ਰੱਬ ਜਿਹਨੂੰ ਮਿਲਦਾ ਹੱਸ ਕੇ ਮਿਲਦਾ, ਜਿਹਨੂੰ ਮਿਲਦਾ ਉਹ ਵੀ ਖੇੜੇ ਆਨੰਦ ਤੇ ਵਧਾਈ ਵਿੱਚ ਚਲਿਆ ਜਾਂਦਾ। ਤਾਈਓ ਸੱਜਣੋ ਸਾਨੂੰ ਗੁਰੂ ਨੇ ਹੁਕਮ ਕੀਤਾ, ਉਹ ਸਿੱਖੋ, ਜਦੋਂ ਸਿੱਖ ਸਿੱਖ ਨੂੰ ਮਿਲੇ ਉਹ ਖੁਸ਼ ਹੋ ਕੇ ਪਹਿਲਾਂ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਖੁਸ਼ ਹੋ ਕੇ ਇੱਕ ਦੂਜੇ ਨੂੰ ਫਤਿਹ ਬੁਲਾਇਆ ਕਰੋ। ਕਹਿੰਦੇ ਰੱਬ ਵੀ ਹੱਸ ਕੇ ਬੋਲਿਆ। ਫਿਰ ਹੱਸ ਕੇ ਠਾਕੁਰ ਬੋਲਿਆ, ਨਾਮਦੇਉ ਨੂੰ ਕਹਿ ਸਮਝਾਵੇ, ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਵੇ। ਕਹਿੰਦੇ ਨਾਮਦੇਵ, ਤਰਲੋਚਨ ਨੂੰ ਮੈਂ ਦਰਸ਼ਨ ਪਤਾ ਕਿਉਂ ਨਹੀਂ ਦਿੰਦਾ? ਭਗਤੀ ਤਾਂ ਉਹ ਕਰਦਾ, ਪਰ ਭਗਤੀ ਕਰਕੇ ਦਾਅਵਾ ਕਰਦਾ, ਉਹ ਭਗਤੀ ਸਮਰਪਣ ਨਹੀਂ ਕਰ ਰਿਹਾ। ਭਗਤੀ ਤਾਂ ਕਰਦਾ ਪਰ ਦਾਅਵਾ ਬਹੁਤ ਕਰਦਾ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਵੀ ਨਾਮ ਜਪਦਾ, ਮੈਂ ਵੀ ਭਗਤੀ ਕਰ। ਕਹਿੰਦੇ ਉਹਨੂੰ ਭਗਤੀ ਦਾ ਆ ਦਾਅਵਾ, ਤੇ ਦਾਅਵੇ ਵਾਲਿਆਂ ਨੂੰ ਮੈਂ ਕਦੇ ਦਰਸ਼ਨ ਨਹੀਂ ਦਿੰਦਾ। ਉਹਨੂੰ ਕਹਿ ਦੇਈਂ ਜਿੰਨੇ ਸਾਲ ਮਰਜ਼ੀ ਭਗਤੀ ਕਰੀ ਜਾਵੇ, ਜਿੰਨੀ ਦੇਰ ਦਾਅਵਾ ਨਹੀਂ ਛੱਡਦਾ ਮੈਂ ਦਰਸ਼ਨ ਨਹੀਂ ਦੇਵਾਂ। ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਅਵੇ। ਇਹਦਾ ਮਤਲਬ ਸਿਮਰਨ ਕਰਕੇ ਸਮਰਪਣ ਨਾ ਕਰੇ ਗੁਰੂ ਨੂੰ ਤੇ ਉਹਦੀ ਭਗਤੀ ਪ੍ਰਵਾਨ ਨਹੀਂ ਹੈ। ਕਹਿੰਦੇ ਫਿਰ ਨਾਮਦੇਵ ਜੀ ਨੇ ਪੁੱਛਿਆ, ਮਹਾਰਾਜ ਦੱਸ ਦਿਓ ਫਿਰ ਮੈਂ ਉਹਨੂੰ ਕੀ ਕਵਾਂ? ਕਹਿੰਦੇ ਉਹਨੂੰ ਦੋ ਗੱਲਾਂ ਕਹਿ, ਇੱਕ ਕਹਿ ਭਗਤੀ ਦਾ ਦਾਅਵਾ ਛੱਡ, ਭਗਤੀ ਕਰਕੇ ਸਮਰਪਣ ਕਰ ਦੇ, ਤੇ ਦੂਜਾ ਉਹਨੂੰ ਕਹਿ ਉਹਨੇ ਗੁਰੂ ਨਹੀਂ ਧਾਰਨ ਕੀਤਾ, ਉਹਨੂੰ ਕਹਿ ਪਹਿਲਾਂ ਗੁਰੂ ਧਾਰਨ ਕਰ ਕੋਈ, ਮੈਂ ਬਿਨਾਂ ਵਿਚੋਲੇ ਤੋਂ ਦਰਸ਼ਨ ਨਹੀਂ ਦਿੰਦਾ। ਰੱਬ ਨੇ ਫਿਰ ਜਵਾਬ ਦਿੱਤਾ, ਆ ਵੀ ਉਹਨੂੰ ਦੱਸ ਦਈਂ ਕਿ ਕੋਈ ਹੋਏ ਵਿਚੋਲਾ ਆਣ ਮਿਲਾਵੇ। ਕਹਿੰਦੇ ਜਦੋਂ ਦੋਏ ਗੱਲਾਂ ਨਾਮਦੇਵ ਨੇ ਦੱਸੀਆਂ ਨਾ ਤਰਲੋਚਨ ਨੂੰ, ਕਹਿੰਦੇ ਤਰਲੋਚਨ ਦਾਅਵਾ ਨਾ ਕਰਿਆ ਕਰ, ਭਗਤੀ ਕਰਕੇ ਸਮਰਪਣ ਕਰੀਦਾ ਰੱਬ ਨੂੰ ਕਿ ਮੈਂ ਨਹੀਂ ਕੀਤੀ ਵਾਹਿਗੁਰੂ ਤੁਸੀਂ ਕਰਾਈ ਹੈ। ਨਾਮ ਜਪ ਕੇ ਕਹੀਦਾ ਮੈਂ ਨਹੀਂ ਜਪਿਆ ਮਹਾਰਾਜ ਤੁਸੀਂ ਜਪਾਇਆ, ਅਸੀਂ ਕੌਣ ਉੱਠਣ ਵਾਲੇ ਕੌਣ ਜਪਣ ਵਾਲੇ, ਇਹ ਤਾਂ ਉਹਦੀ ਕਿਰਪਾ ਹੋਵੇ ਤਾਂ ਜਪਿਆ ਜਾਂਦਾ।
ਕਹਿੰਦੇ, "ਤਰਲੋਚਨ, ਦਾਅਵਾ ਛੱਡ ਦੇ।" ਤਰਲੋਚਨ ਕਹਿੰਦਾ, "ਛੱਡਿਆ।" ਕਹਿੰਦਾ, "ਦੂਜੀ ਕਮੀ ਇਹ ਹੈ, ਗੁਰੂ ਧਾਰਨ ਕਰ, ਬਿਨਾਂ ਵਿਚੋਲੇ ਤੋਂ ਦਰਸ਼ਨ ਨਹੀਂ ਹੋਣੇ।" ਤੇ ਤਰਲੋਚਨ ਨੇ ਉਸੇ ਵਕਤ ਉੱਠ ਕੇ ਬਾਬੇ ਨਾਮਦੇਵ ਦੇ ਪੈਰਾਂ 'ਚ ਮੱਥਾ ਟੇਕ ਕੇ ਕਿਹਾ, "ਨਾਮਦੇਵ, ਤੈਨੂੰ ਰੱਬ ਦੇ ਦੀਦਾਰ ਹੋਏ ਨੇ, ਤੇਰੇ ਤੋਂ ਵੱਡਾ ਗੁਰੂ ਹੋਰ ਕਿਹੜਾ ਹੈ? ਜਾ, ਅੱਜ ਤੋਂ ਬਾਅਦ ਮੈਂ ਤੈਨੂੰ ਗੁਰੂ ਮੰਨਿਆ।" ਆਪਣੀ ਜਾਤ ਦਾ ਅਭਿਮਾਨ ਛੱਡ ਕੇ ਜਦੋਂ ਨਾਮਦੇਵ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਿਆ, ਦਾਅਵਾ ਛੱਡਣ ਦੀ ਦੇਰ ਸੀ, ਤਰਲੋਚਨ ਨੂੰ ਰੱਬ ਦੇ ਦਰਸ਼ਨ ਹੋ ਗਏ ਅੰਮ੍ਰਿਤ ਵੇਲੇ। ਦਾਅਵਾ ਛੱਡਣ ਦੀ ਦੇਰ ਸੀ, ਭਗਤੀ ਕਰਕੇ ਸਮਰਪਣ ਕਰਨ ਦੀ ਦੇਰ ਸੀ, ਰੱਬ ਦੇ ਦੀਦਾਰ ਹੋ ਗਏ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਜਿੱਥੇ ਭਗਤ ਨਾਮਦੇਵ ਸਾਹਿਬ ਦੀ ਬਾਣੀ ਹੈ, ਉੱਥੇ ਭਗਤ ਤਰਲੋਚਨ ਜੀ ਦੇ ਵੀ ਚਾਰ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਰੱਬ ਦੇ ਦਰਸ਼ਨ ਕਦੋਂ ਹੋਏ? ਜਦੋਂ ਸਮਰਪਣ ਕੀਤਾ। ਜਿਹੜਾ ਵਾਹਿਗੁਰੂ ਜੀ ਕੀ ਆਪਾਂ ਫਤਿਹ ਬੁਲਾਉਂਦੇ ਨਾ, ਇਹਦੇ ਵਿੱਚ ਕੀ ਹੈ? ਵਾਹਿਗੁਰੂ ਸਿਮਰਨ, ਜੀ ਕਾ ਖਾਲਸਾ, ਜੀ ਕਾ ਦਾ ਅਰਥ ਸਮਰਪਣ। ਹੇ ਵਾਹਿਗੁਰੂ, ਇਹ ਜਿਹੜਾ ਖਾਲਸਾ ਹੈ ਕਿਹਦਾ ਆ? ਵਾਹਿਗੁਰੂ ਦਾ। ਨਾਲ ਸਿਮਰਨ ਕੀਤਾ ਤੇ ਨਾਲ ਕਿਹਾ ਵਾਹਿਗੁਰੂ ਜੀ ਕਾ ਸਮਰਪਣ, ਖਾਲਸਾ, ਅੱਗੇ ਵਾਹਿਗੁਰੂ, ਫਿਰ ਸਿਮਰਨ, ਜੀ ਕੀ ਸਮਰਪਣ, ਕਿਹਦੀ ਫਤਿਹ? ਖਾਲਸਾ, ਵਾਹਿਗੁਰੂ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਸਿਮਰਨ ਵੀ ਹੈ ਤੇ ਸਮਰਪਣ ਵੀ ਹੈ। ਜਿੱਦਣ ਸਿੱਖ ਸਮਰਪਣ ਕਰਕੇ ਕਹਵੇ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਉਦਣ ਤੁਹਾਡੀ ਭਗਤੀ ਵੀ ਪ੍ਰਵਾਨ, ਤੁਹਾਡੀ ਸੇਵਾ ਵੀ ਪ੍ਰਵਾਨ। ਸਾਧ ਸੰਗਤ, ਜਦੋਂ ਵੀ ਕਦੇ ਕਿਸੇ ਨੂੰ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ, ਪੂਰਾ ਬੁਲਾਉਣਾ ਹੈ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦੀ ਇੱਕ ਸੰਗਤ ਗੁੱਜਰਾਂਵਾਲੇ ਰਹਿੰਦੀ ਸੀ ਪਾਕਿਸਤਾਨ। ਉੱਥੋਂ ਕੋਈ ਸਿੰਘ ਆਏ ਤੇ ਉਹਨਾਂ ਕਿਹਾ ਵੀ ਤੁਸੀਂ ਕਿੱਥੇ ਚੱਲੇ ਹੋ? ਕਹਿੰਦੇ ਜੀ ਮਸਤੂਆਣੇ ਚੱਲੇ। ਉਹ ਕਹਿੰਦੇ ਵੀ ਏਦਾਂ ਕਰਿਓ, ਮਹਾਂਪੁਰਸ਼ਾਂ ਨੂੰ ਸਾਡੀ ਨਾ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਇਓ। ਕਿਉਂ? ਬਾਬਾ ਅਤਰ ਸਿੰਘ ਜੀਆਂ ਕੋਲੋਂ ਉਹਨਾਂ ਨੇ ਅੰਮ੍ਰਿਤ ਪਾਨ ਕੀਤਾ ਸੀ, ਉਹਨਾਂ ਦਾ ਪ੍ਰਚਾਰ ਸੁਣ ਕੇ। ਕਹਿੰਦੇ ਉਹਨਾਂ ਕੋਲ ਚੱਲੇ ਹੋ, ਸਾਡੀ ਨਾ ਉਹਨਾਂ ਨੂੰ ਦੋਏ ਹੱਥ ਜੋੜ ਕੇ ਫਤਿਹ ਬੁਲਾਇਓ ਮਹਾਰਾਜ ਜੀ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾਇਓ। ਕਹਿੰਦੇ ਕੋਈ ਗੱਲ ਨਹੀਂ। ਅੱਛਾ, ਉਹ ਪਰਿਵਾਰ ਆ ਗਿਆ, ਉਹ ਸਿੰਘ ਆ ਗਏ। ਜਦੋਂ ਸੰਤਾਂ ਨਾਲ ਭੇਂਟ ਹੋਈ, ਕਹਿੰਦੇ ਬਾਬਾ ਜੀ, ਗੁੱਜਰਾਂ ਵਾਲੀ ਸੰਗਤ ਮਿਲੀ ਸੀ ਤੁਹਾਡੀ, ਬਹੁਤ ਪਿਆਰ ਵਾਲੀ। ਕਹਿੰਦੇ ਅੱਛਾ ਭਾਈ, ਠੀਕ ਹੈ। ਕਹਿੰਦੇ ਭਾਈ ਠੀਕ ਠਾਕ ਨੇ ਸਾਰੇ ਸਿੰਘ? ਕਹਿੰਦੇ ਹਾਂ ਮਹਾਰਾਜ ਠੀਕ ਆ, ਉਹਨਾਂ ਨੇ ਤੁਹਾਨੂੰ ਫਤਿਹ ਬੁਲਾਈ ਹੈ। ਬਾਬਾ ਜੀ ਮੋਹਰੋਂ ਚੁੱਪ ਕਰ ਗਏ। ਤਾਂ ਫਿਰ ਉਹ ਸ਼ਿੰਗਾਰਾ ਸਿੰਘ ਬੋਲਿਆ, ਕਹਿੰਦਾ ਬਾਬਾ ਜੀ, ਤੁਸੀਂ ਸ਼ਾਇਦ ਸੁਣਿਆ ਨਹੀਂ, ਗੁੱਜਰਾਂ ਵਾਲੀ ਸੰਗਤ ਜਿਹੜੀ ਮਿਲੀ ਨਾ ਸਿੰਘ, ਮਹਾਰਾਜ ਉਹਨਾਂ ਨੇ ਤੁਹਾਨੂੰ ਫਤਿਹ ਬੁਲਾਈ ਹੈ।
ਤਾਂ ਮੋਹਰਿਓਂ ਬਾਬਾ ਅਤਰ ਸਿੰਘ ਜੀ ਪਤਾ ਕੀ ਕਹਿੰਦੇ? ਕਹਿੰਦੇ, ਉਹ ਗਿਰੀਆਂ ਗਿਰੀਆਂ ਆਪ ਰੱਖ ਲਈਆਂ, ਛਿੱਲੜ ਸਾਨੂੰ ਦਈ ਜਾਂਦਾ। ਕਹਿੰਦੇ, ਮਹਾਰਾਜ ਸਮਝ ਨਹੀਂ ਆਈ। ਕਹਿੰਦੇ, ਉਹ ਗਿਰੀਆਂ ਗਿਰੀਆਂ ਆਪ ਰੱਖ ਲਈਆਂ ਤੇ ਛਿੱਲੜ ਸਾਨੂੰ ਦਈ ਜਾਂਦਾ। ਕਹਿੰਦਾ, ਜੀ ਸਮਝ ਨਹੀਂ ਆਈ। ਉਹ ਕਹਿੰਦੇ, ਸਮਝ ਇਹ ਹੈ ਸੱਜਣਾ, ਕੱਲੀ ਫਤਿਹ ਨਹੀਂ ਬੁਲਾਈ, ਇਹ ਕਿਹਾ ਕਰੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੱਜਣੋ, ਫਤਿਹ ਕੱਲਾ ਛਿੱਲੜ ਹੈ, ਵਾਹਿਗੁਰੂ ਦਾ ਸਿਮਰਨ ਗਿਰੀ ਹੈ। ਜਿਹਦੇ ਪੱਲੇ ਵਾਹਿਗੁਰੂ ਦਾ ਸਿਮਰਨ ਰਵੇ, ਉਹਦੀ ਫਤਿਹ ਵੀ ਨਹੀਂ ਰਹਿੰਦੀ ਕਦੇ। ਫਤਿਹ ਉਹਦੀ ਹੁੰਦੀ ਹੈ ਜਿਹਦਾ ਸਿਮਰਨ ਹੋਵੇ। ਜਿਹਦੇ ਕੋਲ ਵਾਹਿਗੁਰੂ ਦਾ ਸਿਮਰਨ ਹੈ, ਉਹਦੀ ਫਤਿਹ ਹੋਏਗੀ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ।
ਹਾਂਜੀ ਜ਼ਕਰੀਆ, ਇਹ ਆਪਾਂ ਵੀਡੀਓ ਦੇਖ ਰਹੇ ਸੀ bhaisarbjitsingh Ludhiana ਵਾਲੇ ਦੀ। ਉਹਹ ਗੱਲ ਕਰ ਰਹੇ ਸੀ ਕਿ ਅਰਦਾਸ ਕਿਵੇਂ ਕਰੀਏ ਤੇ ਕਿਸ ਟਾਈਮ ਕਰੀਏ ਤੇ ਉਹਦਾ ਫਾਇਦਾ ਹੋਏਗਾ। ਤੇ ਉਹਦੇ ਵਿੱਚ ਉਹਨਾਂ ਨੇ ਜਿਹੜਾ ਜ਼ਿਕਰ ਕੀਤਾ ਕਿ ਇੱਕ ਤੇ ਜਿਹੜਾ ਅਸੀਂ ਸਿੱਖ ਲੋਕ ਜਾਂ ਮੁਸਲਮਾਨ ਲੋਕ ਜਾਂ ਪੰਜਾਬੀ ਲਾ ਲਓ, ਇੱਕ ਦੂਸਰੇ ਤੇ ਇਤਮਾਦ, ਭਰੋਸਾ, ਯਕੀਨ ਨਹੀਂ ਕਰਦੇ।
ਹਾਂ, ਜੋ ਕਿ ਜ਼ਰੂਰੀ ਹੈ।
ਜੋ ਕਿ ਜ਼ਰੂਰੀ ਹੈ। ਸਭ ਤੋਂ ਜ਼ਿਆਦਾ ਵਿਸ਼ਵਾਸ, ਪਹਿਲੀ ਚੀਜ਼ ਵਿਸ਼ਵਾਸ, ਯਕੀਨ ਹੈ। ਤੇ ਦੂਸਰਾ ਦਿਲ ਤੇ ਦਿਮਾਗ ਇੱਕ ਹੋਣਾ ਚਾਹੀਦਾ। ਹਾਂ। ਮਤਲਬ ਕਿ ਜੇ ਤੁਸੀਂ ਸਿਮਰਨ, ਨਾਮ ਜਪਣ ਦੇ ਜੇ, ਸਿਮਰਨ ਕਰਨ ਦੇ ਜੇ, ਤੇ ਦਿਲ ਤੇ ਦਿਮਾਗ ਨੂੰ ਮਿਕਸ ਕਰਕੇ ਕਰੋ। ਇਹ ਨਾ ਹੋਵੇ ਕਿ ਦਿਮਾਗ ਇਹ ਸੋਚ ਰਿਹਾ ਹੋਵੇ ਕਿ ਮੈਂ ਦਿਖਾਵਾ ਕਰ ਰਿਹਾ, ਹਾਂ। ਦਿਲੋਂ ਤੁਸੀਂ ਕਰੀ ਜਾ ਰਹੇ ਹੋ, ਜਾਂ ਦਿਮਾਗ ਕਹਵੇ ਕਿ ਯਾਰ ਤੈਨੂੰ ਇਹ ਜ਼ਰੂਰਤ ਹੈ, ਰੱਬ ਕੋਲੋਂ ਮੰਗ, ਤੇ ਦਿਲ ਕਹਵੇ ਬਸ ਠੀਕ ਹੈ, ਇਹ ਵਿਖਾਵਾ ਕਰਨੇ ਪਿਆ, ਲੋਭ ਲਾਲਚ। ਇਹ ਚੀਜ਼, ਇਹ ਦੋਨੋਂ ਚੀਜ਼ਾਂ ਕੱਢਣੀਆਂ ਪੈਣਗੀਆਂ। ਜਿਸ ਤਰ੍ਹਾਂ ਕਿ ਉਹਨਾਂ ਨੇ ਮਿਸਾਲ ਦਿੱਤੀ ਤਰਲੋਚਨ ਤੇ ਨਾਮਦੇਵ ਜੀ ਦੀ, ਕਿ ਜਿਹੜਾ ਮਤਲਬ ਕਿ ਰੱਬ ਨੂੰ ਜਦੋਂ, ਮਤਲਬ ਕਿ ਉਹਨਾਂ ਨੇ ਕਿਹਾ ਕਿ ਜਦੋਂ ਰੱਬ ਨੂੰ ਉਹ ਮਿਲੇ ਤੇ ਉਹਨਾਂ ਨੇ ਕਿਹਾ ਕਿ ਉਹ ਜਿਹੜਾ ਦਿਖਾਵਾ ਬਹੁਤ ਕਰਦਾ। ਮਤਲਬ ਕਿ ਸਭ ਤੋਂ ਜ਼ਰੂਰੀ ਸ਼ੈ ਇਹ ਵੇ ਕਿ ਇੱਕ ਯਕੀਨ ਤੇ ਦੂਸਰਾ ਵੱਡੀ ਚੀਜ਼ ਦਿਖਾਵਾ ਬਿਲਕੁਲ ਨਹੀਂ ਕਰਨਾ, ਉਹ ਕਿਸੇ ਵੀ ਕਿਸਮ ਦੀ ਇਬਾਦਤ ਏ। ਤੇ ਇਹ ਇਸਲਾਮ 'ਚ ਵੀ ਨਾਪਸੰਦ ਕੀਤਾ ਜਾਂਦਾ ਦਿਖਾਵਾ। ਇਸਲਾਮ 'ਚ ਤੇ ਇਹ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਇਨਸਾਨ ਬਹੁਤ ਜ਼ਿਆਦਾ ਭਗਤੀ ਕਰਕੇ ਰੱਬ ਦੇ ਕੋਲ ਹੋਏਗਾ, ਦਿਖਾਵਾ ਕਰ ਰਿਹਾ ਤੇ ਉਹ ਰੱਬ ਉਹਨਾਂ ਦੀਆਂ ਜਿਹੜੀਆਂ ਇਬਾਦਤ ਨੇ ਉਹਨਾਂ ਦੇ ਮੂੰਹ ਤੇ ਮਾਰ ਦੇਗਾ।
ਹਾਂ, ਜ਼ਾਇਆ ਹੋ ਜਾਣਗੀਆਂ।
ਜ਼ਾਇਆ ਹੋ ਜਾਣਗੀਆਂ। ਪਹਾੜ, ਮਤਲਬ ਕਿ ਪਹਾੜਾਂ ਦੇ ਬਰਾਬਰ ਵੀ ਉਹਨਾਂ ਨੇ ਨੇਕੀਆਂ ਕੀਤੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਜੇ ਅਗਰ ਦਿਖਾਵਾ ਹੈ ਤੇ, ਕਿਉਂਕਿ ਉਹ ਫਿਰ ਉਹਨੇ ਕੀਤੀ ਹੀ ਇਸ ਲਈ ਕਿ ਲੋਕ ਮੇਰੀ ਵਾਹ ਵਾਹ ਕਰਨ।
ਸੱਚੀ ਗੱਲ ਹੈ, ਸੱਚੀ ਗੱਲ। ਇਹ bhaisarbjitsingh Ludhiana ਦੀ ਛੋਟੀ ਜਿਹੀ katha ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਸੀ। ਹੁਣ ਉਮੀਦ ਹੈ ਦੋਸਤੋ ਤੁਹਾਨੂੰ ਪਸੰਦ ਆਈ ਹੋਏਗੀ।
ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।